ਬੀਤੀ ਰਾਤ ਗੜ੍ਹਸ਼ੰਕਰ ਨੰਗਲ ਰੋਡ ਦੇ ਪਿੰਡ ਸ਼ਾਹਪੁਰ ਦੇ ਨਜ਼ਦੀਕ ਘਾਟੇ ਤੇ 25 ਸਾਲਾ ਨੌਜਵਾਨ ਦੀ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ। ਤੇ ਜਾਣਕਾਰੀ ਦਿੰਦੇ ਅੱਡਾ ਝੁੱਗਿਆ ਵਿਖੇ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਕੰਮ ਕਰਨ ਵਾਲੇ ਪਿੰਡ ਕੋਕੇਵਾਲ ਨਿਵਾਸੀ ਨਵੀਨ ਕੁਮਾਰ, ਜਿਸ ਦੀ ਉਮਰ 20 ਸਾਲ ਹੈ, ਤੇ ਆਰੀਅਨ, ਜੋ ਕਿ ਆਪਣੀ ਸਵਿਫਟ ਕਾਰ ਤੇ ਲੁਧਿਆਣੇ ਤੋਂ ਸਮਾਨ ਖਰੀਦ ਕੇ ਆ ਰਹੇ ਸਨ, ਜਦੋਂ ਉਕਤ ਥਾਂ ਤੇ ਪਹੁੰਚੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਗੜ੍ਹਸ਼ੰਕਰ ਵਾਲੀ ਸਾਈਡ ਤੋਂ ਆ ਰਹੇ ਮੋਟਰਸਾਈਕਲ ਸਵਾਰਾਂ ਨੇ ਆਰੀਅਨ ਦੇ ਸਿਰ ਤੇ ਛਾਤੀ ਤੇ ਗੋਲੀਆਂ ਮਾਰ ਦਿੱਤੀਆਂ ਤੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਦਰਮਿਆਨ ਆਰੀਅਨ ਦੀ ਜਾਨ ਚਲੀ ਗਈ ਹੈ। ਹਾਲਾਂਕਿ ਡੀਐਸਪੀ ਗੜ੍ਹਸ਼ੰਕਰ ਜਸਪ੍ਰੀਤ ਸਿੰਘ ਤੇ ਏਐਸਆਈ ਰਿਸ਼ਪਾਲ ਸਿੰਘ ਦੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਰਾਤ ਕੋਈ ਸਾਨੂੰ 12:15 ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਚਿੱਟ ਮਸੂਲ ਹੋਈ ਸੀ, ਜਿਸ ਸੰਬੰਧੀ ਸਿਵਲ ਹਸਪੀਟਲ ਪੁੱਜ ਕੇ ਦੇਖਿਆ ਗਿਆ ਕਿ ਡੈੱਡ ਬੋਡੀ ਇੱਥੇ ਪਈ ਆ ਤੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਆ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਆਇਆ। ਤੇ ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ ਗੱਲ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ of Amit Kumar ਹੈ ਲੜਕੇ ਦਾ ਨਾਮ, ਪਿੰਡ ਸੀਮਾ, ਉਮਰ 20 ਕੁ ਸਾਲ ਆ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।